ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan. ਅੱਜ ਸ਼ੁਰੂ ਕਰਨ ਜਾ ਰਹੇ ਹਾਂ ਵਲੋਗ ਨੰਬਰ 14। ਅੱਜ ਅਸੀਂ ਜਾ ਰਹੇ ਹਾਂ ਪਿੰਡ ਅਕੋਈ ਸਾਹਿਬ। ਅੱਜ ਤੁਹਾਨੂੰ ਕਰਾਵਾਂਗੇ ਪਿੰਡ ਅਕੋਈ ਸਾਹਿਬ ਦੇ ਇਤਿਹਾਸਕ ਗੁਰਦੁਆਰਾ ਅਕੋਈ ਸਾਹਿਬ ਦੇ ਦਰਸ਼ਨ। ਦੋਸਤੋ, ਪਿੰਡ ਦਾ ਨਾਮ ਵੀ ਅਕੋਈ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਦਾ ਵੀ ਨਾਮ ਅਕੋਈ ਸਾਹਿਬ ਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਅਕੋਈ ਸਾਹਿਬ। ਗੁਰਦੁਆਰਾ ਅਕੋਈ ਸਾਹਿਬ ਸਿੱਖ ਜਗਤ ਅੰਦਰ ਉਹ ਪਵਿੱਤਰ ਅਸਥਾਨ ਹੈ ਜਿੱਥੇ ਚਾਰ ਗੁਰੂ ਸਾਹਿਬਾਨਾਂ ਦੇ ਮੁਬਾਰਕ ਚਰਨ ਪਏ ਹਨ। 20ਵੀਂ ਸਦੀ ਦੇ ਮਹਾਨ ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ, ਸੰਤ ਬਾਬਾ ਹਰਦਿੱਤ ਸਿੰਘ ਜੀ, ਬਾਬਾ ਜੱਸਾ ਸਿੰਘ ਜੀ ਅਤੇ ਬਾਬਾ ਨੰਦ ਸਿੰਘ ਜੀ ਦੁਸ਼ਹਿਰੇ ਬਾਗ ਵਾਲੇ ਕਥਾ ਕਰਦੇ ਰਹੇ ਹਨ। ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਨੁੱਖਤਾ ਦੇ ਦਰਦੀ, ਜਿਨ੍ਹਾਂ ਦੇ ਅੰਦਰ ਮਨੁੱਖਤਾ ਦੇ ਕਲਿਆਣ ਲਈ ਆਪਣੀ ਪਹਿਲੀ ਉਦਾਸੀ ਜੋ ਸੁਲਤਾਨਪੁਰ ਦੀ ਧਰਤੀ ਤੋਂ ਚੜ੍ਹਿਆ ਸੋਧਣ ਧਰਤ ਲੁਕਾਈ, ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਸ਼ੁਰੂ ਕੀਤੀ ਅਤੇ ਪਹਿਲੀ ਉਦਾਸੀ ਤਕਰੀਬਨ 6500 ਮੀਲ ਦਾ ਸਫ਼ਰ ਤੈਅ ਕਰਦੇ ਹੋਏ ਸਾਥੀ ਭਾਈ ਮਰਦਾਨਾ ਜੀ ਰਬਾਬੀ ਨਾਲ ਪਹਿਲੀ ਉਦਾਸੀ ਦੀ ਸਮਾਪਤੀ ਸਮੇਂ ਦਿੱਲੀ ਤੋਂ ਜੀਂਦ, ਪਿਹੋਵਾ, ਅੰਦਾਨਾ, ਸੁਨਾਮ ਅਤੇ ਨਾਨਕਿਆਣਾ ਸਾਹਿਬ ਮੰਗਵਾਲ ਤੋਂ ਹੁੰਦੇ ਹੋਏ ਇਸ ਧਰਤੀ ਨੂੰ ਭਾਗ ਲਾਏ। ਇਹਨਾਂ ਗੱਲਾਂ ਦਾ ਹਵਾਲਾ ਮਾਲਵਾ ਇਤਿਹਾਸ ਵਿੱਚ ਪੰਨਾ ਨੰਬਰ 21 ਤੇ ਲਿਖਿਆ ਮਿਲਦਾ ਹੈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਜਗ੍ਹਾ ਤੇ ਆਏ ਤਾਂ ਇਸ ਜਗ੍ਹਾ ਤੇ ਕੋਈ ਨਗਰ ਨਹੀਂ ਸੀ, ਇਹ ਉਜਾੜ ਜਗ੍ਹਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖ ਤੋਂ ਬਾਣੀ ਦੇ ਕੀਰਤਨ ਦੀ ਆਵਾਜ਼ ਸੁਣ ਕੇ ਨੇੜੇ ਦੀਆਂ ਸੰਗਤਾਂ ਗੁਰੂ ਜੀ ਦੇ ਸ਼ਰਨ ਵਿੱਚ ਆਈਆਂ। ਗੁਰੂ ਜੀ ਦੀ ਜਲ ਪਾਣੀ ਨਾਲ ਸੇਵਾ ਕੀਤੀ। ਗੁਰੂ ਜੀ ਨੇ ਸੰਗਤਾਂ ਨੂੰ ਇਸ ਪਿੰਡ ਬਾਰੇ ਪੁੱਛਿਆ ਕਿ ਇਹ ਕਿਹੜਾ ਨਗਰ ਹੈ, ਤਾਂ ਇੱਕ ਮਾਈ ਨੇ ਕਿਹਾ, ਸਤਿਗੁਰੂ, ਇੱਥੇ ਤਾਂ ਕੋਈ ਨਗਰੀ ਨਹੀਂ ਹੈ। ਗੁਰੂ ਜੀ ਨੇ ਸੰਗਤਾਂ ਨੂੰ ਕਿਰਤ ਕਰਨਾ, ਨਾਮ ਜਪਣ ਤੇ ਵੰਡ ਛਕਣ ਦੇ ਸਿਧਾਂਤ ਦਾ ਉਪਦੇਸ਼ ਦਿੱਤਾ ਅਤੇ ਆਖਿਆ, ਇੱਥੇ ਨਗਰ ਅਕੋਈ ਸਾਹਿਬ ਹੋਵੇਗਾ। ਸਮਾਂ ਪਾ ਕੇ ਨਗਰ ਦਾ ਨਾਂ ਅਕੋਈ ਸਾਹਿਬ ਪੈ ਗਿਆ ਤੇ ਵਸੋਂ ਵਸਣੀ ਸ਼ੁਰੂ ਹੋ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਉਚਾਰ ਕੇ ਕਿਹਾ ਕਿ ਇਸ ਅਸਥਾਨ ਤੇ ਆਉਣ ਵਾਲੇ ਸਮੇਂ 'ਚ ਧਰਮਸ਼ਾਲਾ ਬਣੇਗੀ ਅਤੇ ਸੰਗਤ ਪੰਗਤ ਜੁੜਿਆ ਕਰਨਗੀਆਂ ਅਤੇ ਇਸ ਅਸਥਾਨ ਤੇ ਸਿੱਖੀ ਦੇ ਕੇਂਦਰ ਬਣਨਗੇ। ਇੱਥੇ ਸਤਿਗੁਰੂ ਜੀ ਨੇ ਕੁਝ ਸਮਾਂ ਠਹਿਰ ਕੇ ਕਾਂਝਰੇ ਵੱਲ ਚਾਲੇ ਪਾ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਾਫੀ ਚਿਰਾਂ ਤੋਂ ਮਨ ਸੀ ਇਸ ਅਸਥਾਨ ਦੇ ਦਰਸ਼ਨ ਕਰਨ ਦਾ। ਕਹਿੰਦੇ ਆ ਨਾ, ਜਦੋਂ ਪਰਮਾਤਮਾ ਬੁਲਾਉਂਦਾ ਉਦੋਂ ਹੀ ਬੰਦੇ ਨੂੰ ਦਰਸ਼ਨ ਨਸੀਬ ਹੁੰਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਲੇ ਜਾਣ ਤੋਂ ਬਾਅਦ ਕੁਝ ਪ੍ਰੇਮੀ ਸਿੱਖਾਂ ਨੇ ਗੁਰੂ ਜੀ ਦੇ ਮੁਬਾਰਕ ਚਰਨਾਂ ਵਾਲੀ ਜਗ੍ਹਾ ਤੇ ਉੱਚਾ ਮਿੱਟੀ ਦਾ ਥੜਾ ਬਣਾ ਕੇ ਉਸ ਅਸਥਾਨ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸਮਾਂ ਪਾ ਕੇ ਇਸ ਥੜਾ ਅਸਥਾਨ ਦੀ ਸੇਵਾ ਭਾਈ ਮਾਣਕ ਚੰਦ ਪ੍ਰੇਮੀ, ਜੋ ਕਿ ਇਸੇ ਨਗਰ ਦਾ ਵਸਨੀਕ ਸੀ, ਉਹ ਕਰਨ ਲੱਗ ਪਿਆ। ਇਸ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੋਈ ਤਾਂ ਇਹ ਹਰ ਰੋਜ਼ ਵਕਤ ਕੱਢ ਕੇ ਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀਆਂ ਕਰਨ ਲੱਗ ਪਿਆ। ਉਸ ਸਮੇਂ ਗੁਰੂ ਗੱਦੀ ਤੇ ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ ਬੈਠੇ ਸਨ। ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਉਸ ਦੀ ਬੇਨਤੀ ਪ੍ਰਵਾਨ ਹੋਈ। ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਬਿਰਾਜਮਾਨ ਸਨ। ਭਾਈ ਮਾਣਕ ਚੰਦ ਪ੍ਰੇਮੀ ਜੀ ਦੀ ਅਰਦਾਸ ਗੁਰੂ ਜੀ ਦੇ ਚਰਨਾਂ ਵਿੱਚ ਪ੍ਰਵਾਨ ਹੋਈ। ਛੇਵੇਂ ਪਾਤਸ਼ਾਹੀ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਭਾਈ ਕੀ ਡਰੋਲੀ ਤੋਂ ਗੋਰਖ ਮੱਥੇ, ਜਿੱਥੇ ਕਿ ਗੋਰਖਨਾਥ ਦੇ ਕੰਨ ਪਾਟੇ ਚੇਲਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਸਥਾਨ ਤੇ ਇਤਿਹਾਸਕ ਪਿੱਪਲ ਨੂੰ ਅੱਗ ਲਾ ਦਿੱਤੀ ਸੀ। ਭਾਈ ਅਲਮਸਤ ਨੂੰ ਤੰਗ ਪਰੇਸ਼ਾਨ ਕਰਦੇ ਹੋਏ ਭਾਈ ਅਲਮਸਤ ਦੀ ਪੁਕਾਰ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇਸੇ ਰਸਤੇ ਜਾਂਦੇ ਸਮੇਂ ਕਾਂਝਲੇ ਪਿੰਡ ਤੋਂ ਸੰਮਤ 1673 ਬਿਕਰਮੀ 1616 ਈਸਵੀ ਨੂੰ ਗੁਰੂ ਸਾਹਿਬ ਜਗਤ ਗੁਰੂ ਨਾਨਕ ਦੇਵ ਜੀ ਦੇ ਮੁਬਾਰਕ ਚਰਨਾਂ ਨਾਲ ਪਵਿੱਤਰ ਹੋਈ ਧਰਤੀ ਤੇ ਅਕੋਈ ਸਾਹਿਬ ਪਹੁੰਚੇ। ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਇਸ ਕਰੀਰ ਦੇ ਦਰਖਤ ਨਾਲ ਇਸ ਸਥਾਨ ਤੇ ਪਹੁੰਚ ਕੇ ਆਪਣਾ ਘੋੜਾ ਬੰਨ੍ਹਿਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਈ ਮਾਣਕ ਚੰਦ ਪ੍ਰੇਮੀ ਅਤੇ ਸਿੱਖ ਸੰਗਤ ਨੇ ਰੱਜ ਕੇ ਜੀ ਭਰ ਕੇ ਦੁੱਧ ਨਾਲ, ਲੰਗਰ ਪਾਣੀ ਨਾਲ ਗੁਰੂ ਜੀ ਦੀ ਸੇਵਾ ਕੀਤੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਮਾਣਕ ਚੰਦ ਪ੍ਰੇਮੀ ਅਤੇ ਸਮੂਹ ਸਿੱਖ ਸੰਗਤਾਂ ਦੀ ਸੇਵਾ ਤੋਂ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਇਸ ਨਗਰ ਨੂੰ ਵਰਦਾਨ ਦਿੱਤਾ ਕਿ ਇੱਥੇ ਦੁੱਧ ਦੀਆਂ ਨਦੀਆਂ ਚੱਲਣਗੀਆਂ ਅਤੇ ਇਹ ਨਗਰ ਦੁੱਧ ਪੁੱਤ ਦੀਆਂ ਬਰਕਤਾਂ ਨਾਲ ਭਰਪੂਰ ਰਹੇਗਾ। ਇੱਥੇ ਕੁਝ ਸਮਾਂ ਠਹਿਰ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇੱਥੋਂ ਗੁਰਦੁਆਰਾ ਨਾਨਕਿਆਣਾ ਸਾਹਿਬ ਜੋ ਮੰਗਵਾਲ ਵਿਖੇ ਆ, ਉੱਥੇ ਚਾਲੇ ਪਾ ਦਿੱਤੇ। ਇਸ ਦਾ ਜ਼ਿਕਰ ਮਾਲਵਾ ਇਤਿਹਾਸ ਦੇ ਪੰਨਾ ਨੰਬਰ 60 ਤੇ ਮਹਾਨ ਕੋਸ਼ ਤੇ ਤਵਾਰੀਖ ਗੁਰੂ ਖਾਲਸਾ ਦੇ ਵਿੱਚ ਅੰਕਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਜੀ ਨੇ ਪਰਿਵਾਰ ਤੇ ਸਿੱਖ ਸੰਗਤਾਂ ਦੇ ਕਾਫਲੇ ਸਮੇਤ ਧੰਨ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦਾ ਪ੍ਰਚਾਰ ਕਰਦੇ ਹੋਏ ਲੋਕਾਂ ਨੂੰ ਨਾਮੁਰਾਦ ਬਿਮਾਰੀ ਜੋ ਕਿ ਤੰਬਾਕੂ ਨੂੰ ਲੋਕਾਂ ਨੇ ਆਪਣੇ ਖੇਤਾਂ ਵਿੱਚ ਬੀਜ ਕੇ ਨਸ਼ਿਆਂ ਦੇ ਗ੍ਰਸਤ ਹੋ ਰਹੇ ਸਨ, ਗੁਰੂ ਸਾਹਿਬ ਨੇ ਇਹਨਾਂ ਆਲਸੀ ਲੋਕਾਂ ਨੂੰ ਡੂੰਘੇ ਖੂਹ ਲਵਾ ਕੇ ਚੰਗੀ ਜ਼ਿੰਦਗੀ ਪ੍ਰਦਾਨ ਕਰਨ ਲਈ, ਨਾਮੁਰਾਦ ਬਿਮਾਰੀ ਤੰਬਾਕੂ ਤੋਂ ਬਚਾਉਣ ਲਈ ਸਮੇਂ ਤੇ ਹਕੂਮਤ ਜੋ ਕਿ ਮਨੁੱਖਤਾ ਦੇ ਕਾਇਰ ਜ਼ੁਲਮ ਕਮਾ ਰਹੀ ਸੀ, ਜਬਰੀ ਧਰਮ ਬਦਲ ਰਹੀ ਸੀ, ਲੋਕਾਂ ਦੀ ਮਾਨਸਿਕਤਾ ਨੂੰ ਉੱਚਾ ਚੁੱਕਣ ਲਈ ਗੁਰਦੇਵ ਪਾਤਸ਼ਾਹ ਜੀ ਕਰਤਾਰਪੁਰ ਤੋਂ ਚੱਲ ਕੇ ਪਟਿਆਲਾ, ਸਮਾਣਾ, ਭਵਾਨੀਗੜ੍ਹ, ਫੱਗੂਵਾਲਾ, ਘਰਾਚੋਂ, ਗੁਰਦੁਆਰਾ ਨਾਨਕਿਆਣਾ ਸਾਹਿਬ ਤੋਂ ਹੁੰਦੇ ਹੋਏ ਪਿੰਡ ਅਕੋਈ ਸਾਹਿਬ 5 ਮੱਘਰ ਸੰਮਤ 1722 ਨੂੰ ਮਾਤਾ ਨਾਨਕੀ ਜੀ, ਮਾਂ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਭਾਈ ਨੱਥੂ ਰਾਮ ਜੀ ਰਬਾਬੀ ਦੇ ਜਥੇ ਸਮੇਤ ਪਹੁੰਚੇ। ਕੁਝ ਸਮਾਂ ਇਸ ਸਥਾਨ ਤੇ ਠਹਿਰੇ, ਸੰਗਤਾਂ ਨੇ ਖੂਬ ਸੇਵਾ ਕੀਤੀ। ਇੱਥੋਂ ਗੁਰੂ ਜੀ ਦੇ ਕਾਫਲੇ ਸਮੇਤ ਕਾਂਝਲੇ ਤੋਂ ਮੁੱਲੋਵਾਲ ਨੂੰ ਚਲੇ ਗਏ। ਸਰਬੰਸਦਾਨੀ ਦਸਮ ਪਿਤਾ ਸਾਰਾ ਸਰਬੰਸ ਵਾਰ ਕੇ ਮਾਛੀਵਾੜਾ, ਆਲਮਗੀਰ, ਰਾਏਕੋਟ, ਮੁੱਲੋਵਾਲ ਹੁੰਦੇ ਹੋਏ ਇਸ ਪਵਨ ਅਸਥਾਨ ਤੇ ਪਹੁੰਚੇ ਸਨ, ਜਿਸ ਬਾਰੇ ਪੰਥ ਪ੍ਰਕਾਸ਼ ਵਿੱਚ ਗਿਆਨੀ ਗਿਆਨ ਸਿੰਘ ਜੀ ਨੇ ਇੰਜ ਲਿਖਿਆ ਹੈ: ਜਬ ਗੁਰ ਦਸਮ ਮਾਲਵੇ ਗਏ, ਨਗਰ ਅਕੋਈ ਉਤਰਸ ਭਏ। ਸਮਾਂ ਪੈਣ ਤੇ ਗੁਰੂ ਜੀ ਦੇ ਚਰਨ ਛੋਹ ਪ੍ਰਾਪਤ ਵਾਲੀ ਜਗ੍ਹਾ ਅਲੋਪ ਹੋ ਗਈ ਤਾਂ ਬਾਬਾ ਸ਼ਿਆਮ ਸਿੰਘ ਜੀ, ਜੋ ਕਿ ਬੜੇ ਭਜਨੀਕ ਸਨ, ਉਹਨਾਂ ਨੂੰ ਆਵਾਜ਼ਾਂ ਪੈਣੀਆਂ ਸ਼ੁਰੂ ਹੋ ਗਈਆਂ ਕਿ ਗੁਰਮੁਖੋ ਸਾਡੇ ਅਸਥਾਨ ਤੇ ਸੇਵਾ ਕਰਾਓ, ਜੋ ਕਿ ਲਹਿੰਦੇ ਵੱਲ ਰੋੜੀ ਵਾਲਾ ਸਥਾਨ ਹੈ। ਬਾਬਾ ਸ਼ਾਮ ਸਿੰਘ ਜੀ ਨੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਵਾਈ, ਲੰਗਰ ਅਤੇ ਗੁਰਬਾਣੀ ਦੇ ਕੀਰਤਨ ਦਾ ਪ੍ਰਭਾਵ ਚਲਾਇਆ ਅਤੇ ਆਪਣੀ ਨਿੱਜੀ ਜ਼ਮੀਨ 75 ਵਿੱਘੇ ਗੁਰਦੁਆਰਾ ਸਾਹਿਬ ਦੇ ਨਾਂ ਲਗਵਾਈ। ਉਹਨਾਂ ਤੋਂ ਬਾਅਦ ਬਾਬਾ ਹਰਦਿੱਤ ਸਿੰਘ ਧਨੌਲਾ ਵਾਲਿਆਂ ਨੇ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ। ਬਾਬਾ ਮਹਿਤਾਬ ਸਿੰਘ ਜੀ ਚੰਗਾਲ ਵਾਲਿਆਂ ਨੇ 125 ਵਿੱਘੇ ਜ਼ਮੀਨ ਨਾਂ ਲਗਵਾਈ। ਰਿਆਸਤ ਜੀਂਦ ਵੱਲੋਂ 100 ਰੁਪਏ ਨਗਦ ਅਤੇ 3 ਰਜਾਈਆਂ ਦੀ ਸੇਵਾ ਕੀਤੀ ਜਾਂਦੀ ਰਹੀ ਅਤੇ ਮਿਸਤਰੀ ਰਾਠਾ ਸਿੰਘ ਬਟਰੁੱਖਾਂ ਵਾਲਿਆਂ ਨੇ 18 ਵਿੱਘੇ ਜ਼ਮੀਨ ਦਾਨ ਕੀਤੀ। ਬਾਅਦ ਵਿੱਚ ਬਾਬਾ ਫੂਲ ਸਿੰਘ ਜੀ ਨੇ ਸੇਵਾ ਸੰਭਾਲ ਕੀਤੀ ਅਤੇ ਬਾਅਦ ਵਿੱਚ ਬਾਬਾ ਭਗਤ ਸਿੰਘ ਫਲੇਵਾਲ ਨੇ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ ਅਤੇ ਬਾਬਾ ਜੀ ਨੇ 132 ਵਿੱਘੇ ਜ਼ਮੀਨ ਸਰਦਾਰ ਨਰਾਇਣ ਸਿੰਘ ਹੋਰਾਂ ਦੇ ਦੁਆਰਾ 3500 ਰੁਪਏ ਚਾਂਦੀ ਦੇ ਵਿੱਚ ਪਿੰਡ ਲੱਡੇ ਦੇ ਜ਼ਿਮੀਂਦਾਰ ਕੋਲੋਂ ਖਰੀਦੀ। ਉਸ ਜ਼ਿਮੀਂਦਾਰ ਨੇ ਪਹਿਲਾਂ ਅਰਦਾਸ ਕੀਤੀ ਸੀ ਕਿ ਇਹ ਜ਼ਮੀਨ ਮੈਂ ਗੁਰੂ ਘਰ ਦੇ ਨਾਮ ਲਾਵਾਂਗਾ, ਪਰ ਬਾਅਦ ਵਿੱਚ ਲਾਲਚ ਪੈਦਾ ਹੋਣ ਕਰਕੇ ਉਹ ਇਸ ਗੱਲ ਤੋਂ ਮੁੱਕਰ ਗਿਆ ਸੀ। ਬਾਬਾ ਜੀ ਵੱਲੋਂ ਇੱਥੇ ਵਿੱਦਿਆ ਦਾ ਪ੍ਰਭਾਵ ਚਲਾਇਆ ਗਿਆ। ਤਕਰੀਬਨ 100 ਲੜਕੀਆਂ ਨੂੰ ਪੜ੍ਹਾਇਆ ਗਿਆ ਅਤੇ ਪ੍ਰੇਰਨਾ ਕਰਕੇ ਸਾਰੇ ਪਿੰਡ ਨੂੰ ਅੰਮ੍ਰਿਤਧਾਰੀ ਬਣਾਇਆ ਗਿਆ। ਬਿਨਾਂ ਅੰਮ੍ਰਿਤਧਾਰੀ ਜੋੜੇ ਤੋਂ ਆਨੰਦ ਕਾਰਜ ਨਹੀਂ ਕਰਵਾਇਆ ਜਾਂਦਾ ਸੀ। ਬਾਬਾ ਜੀ ਦੇ ਬਚਨਾਂ ਮੁਤਾਬਕ ਇੱਥੇ ਤੰਬਾਕੂ, ਸ਼ਰਾਬ ਵੇਚਣਾ ਤੇ ਪੀਣ ਦੀ ਮਨਾਹੀ ਸੀ। ਲੋ ਜੀ, ਇਹ ਆ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ, 24 ਘੰਟੇ ਇੱਥੇ ਲੰਗਰ ਚੱਲਦਾ। ਬਾਬਾ ਜੀ ਤੋਂ ਬਾਅਦ ਇਸ ਸਥਾਨ ਦੀ ਸੇਵਾ ਮਹੰਤ ਜਗੀਰ ਸਿੰਘ ਨੇ ਕੀਤੀ। ਉਹਨਾਂ ਪਾਸੋਂ ਐਕਟ 87 ਦੇ ਅਧੀਨ ਪ੍ਰਬੰਧ ਲੋਕਲ ਕਮੇਟੀ ਕੋਲ ਆ ਗਿਆ। ਇੱਥੇ ਹਰੇਕ ਦਸਵੀਂ ਨੂੰ ਭਾਰੀ ਜੋੜ ਮੇਲਾ ਮਨਾਇਆ ਜਾਂਦਾ ਹੈ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਪੂਰੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਇਸ ਨਗਰ ਵਿੱਚ ਭਾਈ ਮਣੀ ਸਿੰਘ ਸ਼ਹੀਦ ਦੇ ਨਾਨਕੇ ਸਨ। ਇਸ ਨਗਰ ਵਿੱਚੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੀਆਂ ਫੌਜਾਂ ਵਿੱਚ ਰਹਿ ਕੇ 5 ਸਿੱਖਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਇਸ ਨਗਰ ਵਿੱਚੋਂ ਹੀ ਸ੍ਰੀ ਰਾਏ ਬਹਾਦਰ ਨਰਾਇਣ ਸਿੰਘ ਹੋਏ ਹਨ, ਜੋ ਕਿ ਦਿੱਲੀ ਠੇਕੇਦਾਰੀ ਕਰਦੇ ਸਨ, ਜਿਨ੍ਹਾਂ ਨੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਮਸਤੂਆਣਾ ਸਾਹਿਬ ਤੇ ਗੁਰਦੁਆਰਾ ਅਕੋਈ ਸਾਹਿਬ ਦੀ ਸੇਵਾ ਵਿੱਚ ਵੱਡਾ ਯੋਗਦਾਨ ਪਾਇਆ ਹੈ। ਵਾਹਿਗੁਰੂ ਹਮੇਸ਼ਾ ਲੰਗਰਾਂ ਦੇ ਵਿੱਚ ਬਰਕਤਾਂ ਪਾਵੇ। ਸਰਦਾਰ ਰਣਜੀਤ ਸਿੰਘ ਮੈਂਬਰ ਪਾਰਲੀਮੈਂਟ ਅਤੇ ਬੀਬੀ ਨਿਰਲੇਪ ਕੌਰ ਵੀ ਇਸ ਪਿੰਡ ਨਾਲ ਸੰਬੰਧ ਰੱਖਦੇ ਹਨ। ਇੱਥੇ ਹਰ ਸਮੇਂ ਗੁਰੂ ਕਾ ਲੰਗਰ, ਕੀਰਤਨ, ਕਥਾ ਦਾ ਪ੍ਰਭਾਵ ਚੱਲਦਾ ਰਹਿੰਦਾ ਹੈ। ਸੰਗਤਾਂ ਦੂਰੋਂ ਨੇੜਿਓਂ ਪਹੁੰਚ ਕੇ ਲਾਹਾ ਪ੍ਰਾਪਤ ਕਰਦੀਆਂ ਹਨ। ਰਿਹਾਇਸ਼ ਦਾ ਵੀ ਇੱਥੇ ਪੂਰਾ ਪ੍ਰਬੰਧ ਹੈ। ਸਾਲਾਨਾ ਜੋੜ ਮੇਲੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਅਵਤਾਰ ਪੁਰਬ ਅਤੇ ਪੰਥ ਦੇ ਬਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਆਮਦ ਦੀਆਂ ਖੁਸ਼ੀਆਂ ਵਿੱਚ 30 31 ਦਸੰਬਰ 1 ਜਨਵਰੀ ਨੂੰ ਮਨਾਇਆ ਜਾਂਦਾ ਹੈ। ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਮਿਲੀ ਇਸ ਗੁਰਦੁਆਰਾ ਸਾਹਿਬ ਆ ਕੇ। ਦੋਸਤੋ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।